ਪੁਲਿਸ ਦੇ ਵਿੱਚ ਰਹੇ ਹੋ, ਪੁਲਿਸ ਤੋਂ ਹੀ ਪੀੜਤ ਆਪਣੇ ਆਪ ਨੂੰ ਦੱਸ ਰਹੇ ਹੋ।
ਮੈਂ ਸਬ ਇੰਸਪੈਕਟਰ ਰਿਟਾਇਰਡ ਹਾਂ Punjab ਪੁਲਿਸ ਚੋਂ। ਦੋ ਹਜ਼ਾਰ ਵੀਹ ਚ ਰਿਟਾਇਰਡ ਹੋਇਆ ਸੀ ਤੇ ਬਾਈ ਦੇ ਵਿੱਚ ਮੈਂ ਐਮਐਲਏ ਦੇ ਇਲੈਕਸ਼ਨ ਲੜਿਆ ਹਲਕਾ ਨਾਭਾ ਤੋਂ ਆਜ਼ਾਦ ਉਮੀਦਵਾਰ ਵਜੋਂ। ਉਸ ਤੋਂ ਬਾਅਦ ਮੈਂ ਤੇ ਮੇਰੇ ਮੈਡਮ ਅਸੀਂ ਭਾਰਤੀ ਜਨਤਾ ਪਾਰਟੀ ਨਾਲ ਜੁੜ ਗਏ। ਮੈਂ ਜੁਆਇੰਟ ਪ੍ਰੈਸ ਸਕੱਤਰ ਐਸਸੀ ਮੋਰਚਾ Punjab, ਪ੍ਰਭਾਰੀ ਮੋਹਾਲੀ ਤੇ ਲੋਕ ਸਭਾ ਚੋਣਾਂ ਦਾ ਸਹਿ ਪ੍ਰਭਾਰੀ ਸ਼੍ਰੀ ਅਨੰਦਪੁਰ ਸਾਹਿਬ ਤੇ ਮੌਜੂਦਾ ਜੋ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਇਲੈਕਸ਼ਨ ਨੇ, ਇਹਨਾਂ ਦੇ ਵਿੱਚ ਮੈਂ ਟਿਕਟ ਦਾ ਦਾਅਵੇਦਾਰ ਹਾਂ ਹਲਕਾ ਫਤਿਹਗੜ੍ਹ ਸਾਹਿਬ ਤੋਂ। ਜੋ ਮੇਰੀ ਮੈਡਮ ਹੈ, ਇਹ ਜ਼ਿਲ੍ਹਾ ਪ੍ਰਧਾਨ ਹੈ ਮਹਿਲਾ ਮੋਰਚਾ ਖੰਨਾ, ਪ੍ਰਭਾਰੀ ਮਲੌਦ। ਹੁਣ ਚੌਦਾਂ ਚਾਰ ਚੌਵੀ ਨੂੰ ਭੁਪਿੰਦਰ ਸਿੰਘ ਨਵਾਂ ਜ਼ਿਲ੍ਹਾ ਪ੍ਰਧਾਨ ਬਣਿਆ, ਉਸ ਨੇ ਬੂਥ ਸੰਮੇਲਨ ਕਰਾਉਣਾ ਸੀ ਪੈਲ, ਹਲਕਾ ਪੈਲ ਦੇ ਵਿੱਚ, ਤੇ ਉੱਥੇ ਸਾਨੂੰ ਬੁਲਾਇਆ ਸੀਗਾ, ਦੋਨਾਂ ਨੂੰ ਇਨਵਾਈਟ ਕੀਤਾ ਸੀ। ਜਿਹੜੀ ਨੁੱਪਰ ਚੇਟਲੀ ਹੈ, ਉਹਦੀ ਮਾਤਾ ਪੂਜਾ ਸਾਹਨੇਵਾਲੀ ਹੈ, ਉਹ ਪਹਿਲਾਂ ਜ਼ਿਲ੍ਹਾ ਪ੍ਰਧਾਨ ਸੀ। ਉਹਨਾਂ ਦੀ ਜਗ੍ਹਾ ਤੇ ਸਾਡੇ ਕੰਮ ਨੂੰ ਵਧੀਆ ਦੇਖਦੇ ਹੋਏ ਪਾਰਟੀ ਨੇ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ, ਪਰ ਉਸ ਦੇ ਦਿਲ ਦੇ ਵਿੱਚ ਦੁੱਖ ਸੀ ਕਿ ਮੇਰੀ ਮਾਤਾ ਦੀ ਜਗ੍ਹਾ ਤੇ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ। ਉਹ ਕਿਸੇ ਨਾ ਕਿਸੇ ਹਿਸਾਬ ਨਾਲ ਹੱਥਕੰਡਾ ਵਰਤ ਕੇ ਮਤਲਬ ਆਪ ਬਦਲਾ ਲੈਣਾ ਚਾਹੁੰਦੇ ਸੀ। ਇੱਕ ਤਾਂ ਇਹ ਸੀ, ਦੂਸਰੀ ਗੱਲ ਇਹ ਕਿ ਮੈਂ ਹਲਕਾ ਪੈਲ ਤੋਂ ਦਾਅਵੇਦਾਰ ਹਾਂ ਟਿਕਟ ਦਾ, ਤੇ ਭੁਪਿੰਦਰ ਸਿੰਘ ਚੀਮਾ ਕਿਸੇ ਹੋਰ ਬੰਦੇ ਨੂੰ ਅੱਗੇ ਲਿਆ ਕੇ ਮੇਰੀ ਛਵੀ ਨੂੰ ਡਾਊਨ ਕਰਕੇ ਕਿਸੇ ਹੋਰ ਨੂੰ ਅੱਗੇ ਲਿਆਉਣਾ ਚਾਹੁੰਦਾ ਸੀ। ਪਰ ਜੋ ਭੁਪਿੰਦਰ ਸਿੰਘ ਚੀਮਾ ਦੀ ਜੋ ਟੀਮ ਦੇ ਵਰਕਰ ਸੀ, ਇਹ ਮੇਰੇ ਗਲ ਪੈ ਗਏ ਤੇ ਕੁੱਟਮਾਰ ਕਰਨੀ ਸ਼ੁਰੂ ਕਰਤੀ, ਦਸਤਾਰ ਵੀ ਲਾਹਤੀ, ਮੈਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ।
ਤੇ ਸਾਰੇ ਬੀਜੇਪੀ ਦੇ ਅਹੁਦੇਦਾਰ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ, ਹਰਜੀਤ ਗਰੇਵਾਲ ਹੋਣੀ ਜਾਂ ਹੋਰ ਵੀ ਅਹੁਦੇਦਾਰ ਉੱਥੇ ਸੀ?
ਸਾਰੇ ਉੱਥੇ ਸੀਗੇ, ਸਾਰੇ ਉੱਥੇ ਸੀ, ਕਿਸੇ ਨੇ ਸਾਨੂੰ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਕਿ ਮੈਂ ਮੂੰਹ ਚੋਂ ਬਲੱਡ ਜਾ ਰਿਹਾ ਸੀ, ਨੱਕ ਚੋਂ ਬਲੱਡ ਜਾ ਰਿਹਾ ਸੀ, ਗੋਡਿਆਂ ਤੇ ਸੱਟਾਂ ਲੱਗੀਆਂ ਹੋਈਆਂ ਸੀ, ਸਿਰ ਤੇ ਸੱਟ ਲੱਗੀ ਹੋਈ ਸੀ, ਮੇਰੇ ਪੇਟ ਤੇ ਸੱਟਾਂ ਲੱਗੀਆਂ, ਛਾਤੀ ਤੇ ਸੱਟ ਲੱਗੀ ਸੀ, ਗੁੱਟ ਤੇ ਸੱਟ ਲੱਗੀ ਹੋਈ ਸੀ। ਇੰਨੀਆਂ ਸੱਟਾਂ ਹੋਣ ਦੇ ਬਾਵਜੂਦ ਮੈਂ ਵਾਰ-ਵਾਰ ਕਹਿੰਦਾ ਰਿਹਾ ਕਿ ਮੇਰੀ ਦਰਖਾਸਤ ਲਿਖੋ ਜੀ, ਉਹਨਾਂ ਦੇ ਖਿਲਾਫ ਕਾਰਵਾਈ ਕਰੋ। ਮੇਰੇ ਕਹਿਣ ਦੇ ਬਾਵਜੂਦ ਨਾ ਤਾਂ ਡੀਐਸਪੀ ਨੇ ਮੇਰੀ ਦਰਖਾਸਤ ਲਿਖਵਾਈ ਤੇ ਨਾ ਹੀ ਐਸਐਚਓ ਨੇ ਮੇਰੀ ਦਰਖਾਸਤ ਲਿਖੀ। ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦੇ ਨਾਲ ਮਿਲੀ ਭੁਗਤ ਕਰਕੇ ਜਿਹੜਾ ਮੇਰਾ ਉੱਨੀ ਤੇ ਵੀਹ ਦੀ ਰਾਤ ਨੂੰ ਬਿਆਨ ਲਿਖਿਆ ਹਸਪਤਾਲ 'ਚ, ਦੁਬਾਰਾ ਫਿਰ ਮੈਂ ਦਾਖਲ ਹੋ ਗਿਆ ਸੀਗਾ ਤੇ ਬਿਆਨ ਲਿਖਿਆ, ਉਹ ਬਿਆਨ ਦੇ ਮੁਤਾਬਕ ਨਾ ਤਾਂ ਉਹ ਧਾਰਾਵਾਂ ਲਾਈਆਂ, ਨਾ ਹੀ ਜਿਹੜੇ ਮੁੱਖ ਦੋਸ਼ੀ ਸੀ ਉਹਨਾਂ ਦਾ ਨਾਮ ਵੀ ਵਿੱਚੋਂ ਕੱਢਤਾ।
ਮੈਡਮ, ਇਹ ਜਦੋਂ ਸਾਰੀ ਵਾਰਦਾਤ ਹੋ ਰਹੀ ਸੀਗੀ, ਤੁਸੀਂ ਮੌਕੇ ਤੇ ਮੌਜੂਦ ਸੀਗੇ, ਲੱਗਿਆ ਕਿ ਪਹਿਲਾਂ ਹੀ ਇਹਨਾਂ ਨੇ ਤੈਅ ਕੀਤਾ ਹੋਇਆ ਸੀ ਕਿ ਇਸ ਵਾਰਦਾਤ ਨੂੰ ਅੰਜਾਮ?
ਹਾਂਜੀ, ਪਰ ਸਾਨੂੰ ਪਤਾ ਨਹੀਂ ਸੀਗਾ। ਸਾਨੂੰ ਇਹ ਕਹਿ ਕੇ ਬੁਲਾਇਆ ਗਿਆ ਸੀ ਵੀ ਤੁਸੀਂ ਜੋ ਤੁਹਾਡੇ ਜ਼ਿਲ੍ਹੇ ਦੀ ਲਿਸਟ ਹੈ ਵੀ ਭੈਣ ਜੀ ਤੁਸੀਂ ਉਹ ਮੈਨੂੰ ਮਹਿਲਾ ਮੋਰਚੇ ਦੀ ਦੇ ਦਿਓ।
ਜੇ ਮੈਂ ਭੁਪਿੰਦਰਜੀਤ ਨੂੰ ਕਿਹਾ, ਮੈਂ ਕਿਹਾ ਵੀਰ ਜੀ, ਉਹ ਮੈਨੂੰ ਭੈਣ ਮੰਨਦਾ ਸੀ ਜੀ। ਜੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰ ਜੀ ਤੁਸੀਂ ਹਟਾਓ ਵੀ ਉਹਨਾਂ ਨੂੰ ਤੁਹਾਡੇ ਬੰਦਿਆਂ ਨੇ ਮਾਰ ਦੇਣਾ, ਤੇ ਉਹਨੇ ਉਲਟਾ ਸਟੇਜ ਤੇ ਖੜ ਕੇ ਕਿਹਾ, ਕਹਿੰਦੇ ਮਾਰ ਦਿਓ ਇਹਨੂੰ ਕਹਿੰਦੇ।
ਜਿਵੇਂ ਭਾਈ ਸਾਹਿਬ ਦੱਸ ਰਹੇ ਸੀਗੇ ਕਿ ਉੱਥੇ ਸਾਰੀ ਲੀਡਰਸ਼ਿਪ ਸੀਨੀਅਰ ਵੀ ਮੌਜੂਦ ਸੀ, ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਇਹ ਸਾਹਮਣੇ ਆਪਣਾ ਪੱਖ ਨਹੀਂ ਰੱਖਿਆ ਵੀ ਇਹ ਸਾਰੀ ਵਾਰਦਾਤ ਹੋਈ ਹੈ, ਕੋਈ ਪਾਰਟੀ ਦੇ ਅੰਦਰ ਲੈਵਲ ਤੇ ਕੋਈ ਕਾਰਵਾਈ ਕੀਤੀ ਜਾਵੇ, ਕੋਈ ਐਕਸ਼ਨ?
ਖਾਸ ਕਰਕੇ ਪਰਵਿੰਦਰ ਬਰਾੜ ਜੀ ਨੇ ਇੱਕ ਲੈਟਰ ਭੇਜੀ ਸੀ ਸਾਡੇ ਲਈ, ਕਹਿੰਦੇ ਵੀ ਇਹਨਾਂ ਦੀਆਂ ਸੇਵਾਵਾਂ ਅੱਜ ਤੋਂ ਬਾਅਦ ਸਾਰੀਆਂ ਬੰਦ ਕਰੀਆਂ ਜਾ ਰਹੀਆਂ ਨੇ। ਜਿੱਥੇ ਮੇਰੇ ਹਸਬੈਂਡ ਦੀ ਇੱਜ਼ਤ ਨਹੀਂ ਜੀ ਹੈਗੀ, ਜਿੱਥੇ ਮੇਰੇ ਹਸਬੈਂਡ ਦੀ, ਮੇਰੇ ਘਰ ਦੇ ਆਗੂਕਾਰ ਦੀ ਇੱਜ਼ਤ ਨਹੀਂ, ਜਿਹਨੇ ਸਾਡੇ ਚਾਰ ਬੱਚਿਆਂ ਨੂੰ ਪਾਲਿਆ ਪੋਸਿਆ, Punjab ਪੁਲਿਸ ਦੀ ਨੌਕਰੀ ਕਰੀ, ਹੁਣ ਤੱਕ ਸਮਾਜ ਸੇਵਾ ਕਰੀ, ਤੇ ਉਹਦਾ ਸਤਿਕਾਰ ਨਹੀਂ, ਤੇ ਫਿਰ ਅਸੀਂ ਐਸੀ ਪਾਰਟੀ ਨੂੰ ਕੀ ਕਰਨਾ?
ਸਤਿ ਸ਼੍ਰੀ ਅਕਾਲ ਦੋਸਤੋ, News only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ। Punjab ਦੀ ਸਿਆਸਤ ਇਸ ਵੇਲੇ ਲੋਕ ਸਭਾ ਚੋਣਾਂ ਨੂੰ ਲੈ ਕੇ ਬੇਸ਼ੱਕ ਗਰਮ ਹੈਗੀ ਹੈ, ਪਰ ਇਹਨਾਂ ਹਾਲਾਤਾਂ ਦੇ ਵਿੱਚ ਕੁਝ ਅਜਿਹੀਆਂ ਘਟਨਾਵਾਂ ਵੀ ਸੁਣਨ ਨੂੰ ਮਿਲ ਰਹੀਆਂ ਨੇ ਜਿਹੜੀਆਂ ਵੱਡੇ ਸਵਾਲ ਖੜੇ ਕਰਦੀਆਂ ਨੇ ਕਾਨੂੰਨ ਵਿਵਸਥਾ ਤੇ। ਅੱਜ ਤੁਹਾਡੀ ਮੁਲਾਕਾਤ ਇੱਕ ਅਜਿਹੇ ਸਾਬਕਾ ਪੁਲਿਸ ਅਫਸਰ ਦੇ ਨਾਲ ਕਰਾਉਣੀ ਹੈ ਜਿਹੜਾ ਖੁਦ ਪੁਲਿਸ ਤੋਂ ਹੀ ਇਨਸਾਫ ਮੰਗ ਰਿਹਾ ਹੈਗਾ। ਆਖਿਰਕਾਰ ਉਹਦੇ ਨਾਲ ਕੀ ਵਾਰਦਾਤ ਹੋਈ, ਕੀ ਘਟਨਾ ਹੋਈ, ਕਿਉਂ ਉਸ ਨੂੰ ਆਪਣੇ ਲਈ ਇਨਸਾਫ ਮੰਗਣਾ ਪੈ ਰਿਹਾ, ਤਮਾਮ ਗੱਲਬਾਤ ਕਰਕੇ ਸਮਝਾਂਗੇ। ਸਾਡੇ ਨਾਲ ਗੁਲਜ਼ਾਰ ਖੰਨਾ ਨੇ, ਸਾਬਕਾ ਸਬ ਇੰਸਪੈਕਟਰ ਨੇ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਰਹੇ ਨੇ, ਪਰ ਇਹਨਾਂ ਦੇ ਨਾਲ ਜਿਹੜੀ ਧੱਕੇਸ਼ਾਹੀ ਹੋਈ ਹੈ ਇਹਦੇ ਕਾਰਨ ਕੀ ਰਹੇ ਨੇ, ਘਟਨਾ ਪੂਰੀ ਕੀ ਹੈ, ਉਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਗੁਲਜ਼ਾਰ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ। ਇਹ ਜਿਹੜੀ ਘਟਨਾ ਹੈਗੀ ਹੈ, ਕੀ ਘਟਨਾ ਤੁਹਾਡੇ ਨਾਲ ਵਾਪਰੀ ਸੀ? ਤੁਸੀਂ ਪੁਲਿਸ ਤੋਂ ਹੀ ਪੀੜਤ ਹੋ ਗਏ, ਪੁਲਿਸ ਦੇ ਵਿੱਚ ਰਹੇ ਹੋ, ਪੁਲਿਸ ਤੋਂ ਹੀ ਪੀੜਤ ਆਪਣੇ ਆਪ ਨੂੰ ਦੱਸ ਰਹੇ ਹੋ। ਘਟਨਾ ਕੀ ਵਾਪਰੀ, ਕਿਵੇਂ ਵਾਪਰੀ, ਸਾਰੀ ਘਟਨਾ ਜ਼ਰੂਰ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਆ ਕੇ ਸਾਡੀ ਸਾਰ ਲਈ ਹੈ, ਸਾਡਾ ਦੁੱਖ ਦਰਦ ਵੰਡਾ ਰਹੇ ਹੋ। ਤੁਹਾਡਾ ਮੈਂ ਆਪਣੇ ਵੱਲੋਂ ਜਸਵੀਰ ਕੌਰ ਧੰਨਵਾਦ ਕਰਦਾ। ਐਕਚੁਅਲੀ ਮੈਂ ਸਬ ਇੰਸਪੈਕਟਰ ਰਿਟਾਇਰਡ ਹਾਂ Punjab ਪੁਲਿਸ ਚੋਂ। ਦੋ ਹਜ਼ਾਰ ਵੀਹ ਚ ਰਿਟਾਇਰਡ ਹੋਇਆ ਸੀ ਤੇ ਬਾਈ ਦੇ ਵਿੱਚ ਮੈਂ ਐਮਐਲਏ ਦੇ ਇਲੈਕਸ਼ਨ ਲੜਿਆ ਹਲਕਾ ਨਾਭਾ ਤੋਂ ਆਜ਼ਾਦ ਉਮੀਦਵਾਰ ਵੱਲੋਂ। ਉਸ ਤੋਂ ਬਾਅਦ ਮੈਂ ਤੇ ਮੇਰੇ ਮੈਡਮ ਅਸੀਂ ਭਾਰਤੀ ਜਨਤਾ ਪਾਰਟੀ ਨਾਲ ਜੁੜ ਗਏ ਤੇ ਬਹੁਤ ਹੀ ਵਧੀਆ ਅਸੀਂ ਦੋਨਾਂ ਨੇ ਵਰਕ ਕੀਤਾ। ਔਰ ਸਾਡੇ ਵਰਕ ਨੂੰ ਦੇਖਦੇ ਹੋਏ ਮੈਂ ਜੁਆਇੰਟ ਪ੍ਰੈਸ ਸਕੱਤਰ ਐਸਸੀ ਮੋਰਚਾ Punjab, ਪ੍ਰਭਾਰੀ ਮੋਹਾਲੀ ਤੇ ਲੋਕ ਸਭਾ ਚੋਣਾਂ ਦਾ ਸਹਿ ਪ੍ਰਭਾਰੀ ਸ਼੍ਰੀ ਅਨੰਦਪੁਰ ਸਾਹਿਬ ਤੇ ਮੌਜੂਦਾ ਜੋ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਇਲੈਕਸ਼ਨ ਨੇ, ਇਹਨਾਂ ਦੇ ਵਿੱਚ ਮੈਂ ਟਿਕਟ ਦਾ ਦਾਅਵੇਦਾਰ ਹਾਂ ਹਲਕਾ ਫਤਿਹਗੜ੍ਹ ਸਾਹਿਬ ਤੋਂ। ਰਿਕਮੈਂਡੇਸ਼ਨ ਹੋ ਕੇ ਮੇਰੀ ਦਿੱਲੀ ਗਈ ਹੋਈ ਹੈ ਤੇ ਜੋ ਮੇਰੀ ਮੈਡਮ ਹੈ, ਇਹ ਜ਼ਿਲ੍ਹਾ ਪ੍ਰਧਾਨ ਹੈ ਮਹਿਲਾ ਮੋਰਚਾ ਖੰਨਾ, ਪ੍ਰਭਾਰੀ ਮਲੌਦ ਤੇ ਆਪਣਾ ਕੋਰ ਕਮੇਟੀ ਦੇ ਮੈਂਬਰ ਨੇ ਹਲਕਾ ਸਮਰਾਲੇ ਤੋਂ ਸੀ ਮਤਲਬ। ਤੇ ਇਹ ਜ਼ਿਲ੍ਹਾ ਪ੍ਰਧਾਨ ਹੈਗੇ ਸੀ ਖੰਨੇ ਤੋਂ, ਮੈਂ ਵੀ ਇਹ ਵਧੀਆ ਅਹੁਦਿਆਂ ਤੇ ਬੈਠਾ ਤੇ ਅਸੀਂ ਪਾਰਟੀ ਦੇ ਵਿੱਚ ਬਹੁਤ ਵਧੀਆ ਢੰਗ ਨਾਲ ਕੰਮ ਕੀਤਾ, ਇਸੇ ਕਰਕੇ ਪਾਰਟੀ ਸਾਡਾ ਮਾਨ ਸਨਮਾਨ ਕਰਦੀ ਆਈ ਆਈ ਹੈ। ਤੇ ਹੁਣ ਚੌਦਾਂ ਚਾਰ ਚੌਵੀ ਨੂੰ ਭੁਪਿੰਦਰ ਸਿੰਘ ਨਵਾਂ ਜ਼ਿਲ੍ਹਾ ਪ੍ਰਧਾਨ ਬਣਿਆ, ਉਸ ਨੇ ਬੂਥ ਸੰਮੇਲਨ ਕਰਾਉਣਾ ਸੀ ਪੈਲ, ਹਲਕਾ ਪੈਲ ਦੇ ਵਿੱਚ, ਤੇ ਉੱਥੇ ਸਾਨੂੰ ਬੁਲਾਇਆ ਸੀਗਾ, ਦੋਨਾਂ ਨੂੰ ਇਨਵਾਈਟ ਕੀਤਾ ਸੀ, ਨਾਲ ਦੋ ਬੱਸਾਂ ਵੀ ਭੇਜਤੀਆਂ ਸੀ ਕਿ ਪਬਲਿਕ ਦੀਆਂ ਭਰ ਕੇ ਲੈ ਕੇ ਆਉਣੀਆਂ। ਅਸੀਂ ਦੋਏ ਬੱਸਾਂ ਭਰ ਕੇ ਲੈ ਕੇ ਗਏ, ਨਾਲ ਜਿਹੜੀ ਮੇਰੀ ਆਪਣੀ ਗੱਡੀ ਸੀ ਉਹ ਵੀ ਅਸੀਂ ਪਬਲਿਕ ਦੀਆਂ ਭਰ ਕੇ ਲੈ ਕੇ ਗਏ। ਤੇ ਉੱਥੇ ਸੰਮੇਲਨ ਸ਼ੁਰੂ ਹੋਣਾ ਸੀਗਾ ਤੇ ਉੱਥੇ ਦੋ ਤਿੰਨ ਲੇਡੀਜ਼ ਨੇ ਮਤਲਬ ਇੱਕ ਮਜਬੂਰੀ ਜ਼ਾਹਰ ਕੀਤੀ ਕਿ ਸਾਨੂੰ ਬਹੁਤ ਮਜਬੂਰੀ ਹੈ, ਤੁਸੀਂ ਸਟਾਰਟਿੰਗ ਦੇ ਵਿੱਚ ਹੀ ਲਿਸਟ ਦੇ ਕੇ, ਕਿਉਂਕਿ ਜ਼ਿਲ੍ਹਾ ਪ੍ਰਧਾਨ ਨੂੰ ਲਿਸਟ ਦੇਣੀ ਸੀ ਮਹਿਲਾ ਮੋਰਚੇ ਦੀ, ਜਸਵੀਰ ਕੌਰ ਨੇ ਮਤਲਬ ਲਿਸਟ ਦੇਣੀ ਸੀਗੀ ਵੀ ਇੱਕ ਗਰੁੱਪ ਫੋਟੋ ਹੋ ਜਾਏ ਤਾਂ ਜਿਹੜੀਆਂ ਲੇਡੀਜ਼ ਬੈਠਣਗੀਆਂ ਬੈਠ ਜਾਣਗੀਆਂ, ਜਿਹੜੀਆਂ ਜਾਣਾ ਚਾਹਣਗੀਆਂ ਉਹ ਚਲੀਆਂ ਜਾਣਗੀਆਂ। ਤੇ ਇਹ ਅਸੀਂ ਸ਼ੁਰੂ ਦੇ ਵਿੱਚ ਹੀ ਭੁਪਿੰਦਰ ਸਿੰਘ ਚੀਮਾ ਨੂੰ ਦੱਸਤਾ ਸੀ, ਉਹ ਕਹਿੰਦੇ ਚਲੋ ਕਰਵਾ ਦਾਂਗੇ, ਪਰ ਉਹਨਾਂ ਨੇ ਅਜਿਹਾ ਨਹੀਂ ਕੀਤਾ। ਪ੍ਰੋਗਰਾਮ ਸ਼ੁਰੂ ਹੋ ਗਿਆ, ਚੱਲਦੇ ਪ੍ਰੋਗਰਾਮ ਦੇ ਵਿੱਚ ਵੀ ਮੈਂ ਵੀ ਕਿਹਾ, ਦੁਬਾਰਾ ਰਿਪੀਟ ਕੀਤੀ ਇਹ ਗੱਲ ਤੇ ਜਸਵੀਰ ਕੌਰ ਨੇ ਵੀ ਰਿਪੀਟ ਕੀਤੀ ਇਹ ਗੱਲ, ਪਰ ਉਸਨੇ ਕੋਈ ਸਾਡੀ ਕਹਿਣ ਦੀ ਕੋਈ ਪਰਵਾਹ ਨਹੀਂ ਕੀਤੀ। ਅਖੀਰ ਦੇ ਵਿੱਚ ਸਾਰਾ ਪ੍ਰੋਗਰਾਮ ਸਮਾਪਤ ਹੋ ਗਿਆ ਸੀ। ਜੋ ਮੁੱਖ ਮਹਿਮਾਨ ਹਰਜੀਤ ਗਰੇਵਾਲ ਸੀ, ਉਹ ਵੀ ਆਪਣਾ ਬਿਆਨ ਦੇ ਕੇ ਸੀਟ ਤੇ ਜਾ ਕੇ ਬੈਠ ਗਏ ਸੀ। ਤੇ ਅਸੀਂ ਮੌਕਾ ਦੇਖਿਆ ਵੀ ਜੇ ਇਹ ਚਲੇ ਗਏ ਤੇ ਇਹਨਾਂ ਦੀ ਗਰੁੱਪ ਫੋਟੋ ਲੇਡੀਜ਼ ਦੀ ਨਾ ਹੋਈ ਤਾਂ ਮੁੜ ਕੇ ਇਹਨਾਂ ਨੇ ਸਾਡੇ ਨਾਲ ਨਹੀਂ ਤੁਰਨਾ ਤੇ ਸਾਨੂੰ ਚੰਗਾ ਨਹੀਂ ਸਮਝਣਾ। ਇਸ ਕਰਕੇ ਅਸੀਂ ਦੋਨੋਂ ਹੀ, ਜੋ ਸਟੇਜ ਸੈਕਟਰੀ ਸੀਗਾ ਜਤਿੰਦਰ ਸ਼ਰਮਾ ਦੋਰਾਹੇ ਤੋਂ, ਉਹਨਾਂ ਕੋਲ ਚਲੇ ਗਏ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਲੇਡੀਜ਼ ਨੂੰ ਬੁਲਾ ਲਓ, ਜ਼ਿਲ੍ਹਾ ਪ੍ਰਧਾਨ ਨੂੰ ਬੁਲਾ ਲਓ, ਬੁਲਾ ਕੇ ਇਹਨਾਂ ਦੀ ਲਿਸਟ ਲੈ ਲਓ ਤੇ ਇੱਕ ਫੋਟੋ ਖਿਚਾ ਲਓ। ਪਰ ਉਹਨਾਂ ਨੇ ਉਸ ਨੇ ਅਜਿਹਾ ਨਹੀਂ ਕੀਤਾ ਤੇ ਇੱਕਦਮ ਹੱਥ ਨਾਲ ਮੈਨੂੰ ਪਿੱਛੇ ਕਰਦੇ ਹੋਏ ਕਹਿੰਦੇ ਸਾਈਡ ਤੇ ਕੋਈ ਖੜ੍ਹ, ਬਾਅਦ ਚ ਦੇਖਦੇ ਹਾਂ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਜੇ ਤੁਸੀਂ ਨਹੀਂ ਬੋਲ ਸਕਦੇ ਮੈਂ ਬੁਲਾ ਲੈਂਦਾ, ਲੇਡੀਜ਼ ਜ਼ਿਆਦਾ ਨੇ ਤੇ ਸਟੇਜ ਤੇ ਤਾਂ ਆ ਨਹੀਂ ਸਕਣਾ, ਉਹਨਾਂ ਨੂੰ ਥੱਲੇ ਸਟੇਜ ਤੋਂ ਥੱਲੇ ਬੁਲਾ ਲੈਂਦੇ ਹਾਂ ਤੇ ਉੱਥੇ ਬੁਲਾ ਕੇ ਗਰੁੱਪ ਫੋਟੋ ਖਿਚਾ ਦਿੰਦੇ ਹਾਂ। ਪਰ ਉਸ ਨੇ ਮੈਂ ਰੂਡਲੀ ਬੋਲਦੇ ਹੋਏ ਮੈਨੂੰ ਗਾਲ ਤੱਕ ਵੀ ਕੱਢਤੀ। ਜੋ ਗਾਲ ਤੱਕ ਕੱਢੀ, ਹਲੇ ਮੈਂ ਇਹ ਗੱਲ ਕਰ ਹੀ ਰਿਹਾ ਸੀ ਕਿ ਤੂੰ ਸਟੇਜ ਦੇ ਉੱਪਰ ਖੜ੍ਹ ਕੇ ਇਸ ਤਰ੍ਹਾਂ ਬਦਤਮੀਜ਼ੀ ਨਾਲ ਪੇਸ਼ ਆ ਰਿਹਾ, ਇੰਨੇ ਨੂੰ ਭੁਪਿੰਦਰ ਸਿੰਘ ਵੀ ਮੇਰੇ ਕੋਲ ਆ ਗਿਆ ਜ਼ਿਲ੍ਹਾ ਪ੍ਰਧਾਨ, ਤੇ ਮੈਂ ਉਹਨਾਂ ਨੂੰ ਵੀ ਕਿਹਾ, ਮੈਂ ਕਿਹਾ ਕੀ ਅਸੀਂ ਐਡੇ ਅਹੁਦੇਦਾਰ ਹੈਗੇ ਹਾਂ ਤੇ ਕੀ ਅਸੀਂ ਮਾਈਕ ਦੇ ਵਿੱਚ ਬੋਲ ਕੇ ਲੇਡੀਜ਼ ਨੂੰ ਬੁਲਾ ਕੇ ਇੱਕ ਤੁਹਾਡੇ ਨਾਲ ਗਰੁੱਪ ਫੋਟੋ ਵੀ ਨਹੀਂ ਖਿਚਾ ਸਕਦੇ, ਜੋ ਮੈਨੂੰ ਵਾਰ-ਵਾਰ ਦਿਖਾਇਆ ਜਾ ਰਿਹਾ, ਉਹ ਮੈਂ ਇਹੀ ਲਫ਼ਜ਼ ਕਹਿ ਰਿਹਾ। ਤੇ ਉਹਨਾਂ ਨੇ ਹਲੇ ਇਹ ਗੱਲ ਕਰ ਹੀ ਰਹੇ ਸੀ, ਪਰ ਜੋ ਭੁਪਿੰਦਰ ਸਿੰਘ ਚੀਮਾ ਦੀ ਜੋ ਟੀਮ ਦੇ ਵਰਕਰ ਸੀ, ਜਿਵੇਂ ਮਨਪ੍ਰੀਤ ਸਿੰਘ ਮਨੀ, ਕੁਲਜੀਤ ਸਿੰਘ ਤੇ ਨਰੇਸ਼ ਕੁਮਾਰ ਆਨੰਦ ਹੈ ਜੀ, ਤੇ ਭਜਨ ਭਜਨ ਸਿੰਘ ਤੇ ਆਪਣਾ ਜਤਿੰਦਰ ਸ਼ਰਮਾ, ਭੁਪਿੰਦਰ ਸਿੰਘ, ਇਹਨਾਂ ਨੇ ਸਾਰਿਆਂ ਨੇ ਪਹਿਲਾਂ ਹੀ ਗਿਣੀ ਮਿੱਥੀ ਸਾਜ਼ਿਸ਼ ਸੀਗੀ ਇਹਨਾਂ ਦੀ। ਉਹ ਗਿਣੀ ਮਿੱਥੀ ਇਹ ਮੇਰੇ ਗਲ ਪੈ ਗਏ ਤੇ ਕੁੱਟਮਾਰ ਕਰਨੀ ਸ਼ੁਰੂ ਕਰਤੀ, ਦਸਤਾਰ ਵੀ ਲਾਤੀ, ਮੈਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ। ਇਹ ਬਾਅਦ ਚੋਂ ਮੈਨੂੰ ਪਤਾ ਲੱਗਿਆ ਵੀ ਇਹ ਮੇਰੇ ਨਾਲ ਹੋਇਆ ਕਿਉਂ। ਜਿਹੜੇ ਆ ਜ਼ਿਲ੍ਹਾ ਪ੍ਰਧਾਨ ਨੇ ਮੇਰੇ ਮੈਡਮ ਜਸਵੀਰ ਕੌਰ, ਇਹਨਾਂ ਨੂੰ ਜਿਹੜੀ ਨੁੱਪਰ ਚੇਟਲੀ ਹੈ ਉਹਦੀ ਮਾਤਾ ਪੂਜਾ ਸਾਹਨੇਵਾਲੀਆ, ਉਹ ਪਹਿਲਾਂ ਜ਼ਿਲ੍ਹਾ ਪ੍ਰਧਾਨ ਸੀ। ਉਹਨਾਂ ਦੀ ਜਗ੍ਹਾ ਤੇ ਸਾਡੇ ਕੰਮ ਨੂੰ ਵਧੀਆ ਦੇਖਦੇ ਹੋਏ ਪਾਰਟੀ ਨੇ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ। ਪਰ ਉਸ ਦੇ ਦਿਲ ਦੇ ਵਿੱਚ ਦੁੱਖ ਸੀ ਕਿ ਮੇਰੀ ਮਾਤਾ ਦੀ ਜਗ੍ਹਾ ਤੇ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ। ਉਹ ਕਿਸੇ ਨਾ ਕਿਸੇ ਹਿਸਾਬ ਨਾਲ ਹੱਥਕੰਡਾ ਵਰਤ ਕੇ ਮਤਲਬ ਆਪ ਬਦਲਾ ਲੈਣਾ ਚਾਹੁੰਦੇ ਸੀ। ਇੱਕ ਤਾਂ ਇਹ ਸੀ, ਦੂਸਰੀ ਗੱਲ ਇਹ ਕਿ ਮੈਂ ਹਲਕਾ ਪੈਲ ਤੋਂ ਦਾਅਵੇਦਾਰ ਹਾਂ ਟਿਕਟ ਦਾ, ਤੇ ਭੁਪਿੰਦਰ ਸਿੰਘ ਚੀਮਾ ਕਿਸੇ ਹੋਰ ਬੰਦੇ ਨੂੰ ਅੱਗੇ ਲਿਆ ਕੇ ਮੇਰੀ ਛਵੀ ਨੂੰ ਡਾਊਨ ਕਰਕੇ ਕਿਸੇ ਹੋਰ ਨੂੰ ਅੱਗੇ ਲਿਆਉਣਾ ਚਾਹੁੰਦਾ ਸੀ। ਇਹਨਾਂ ਦੀ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇਹ ਮੇਰੇ ਨਾਲ ਕੁੱਟਮਾਰ ਹੋਈ, ਸਾਰਾ ਕੁਝ ਹੋਇਆ। ਫਿਰ ਮੈਨੂੰ ਉੱਥੋਂ ਜੇ ਜਿਸ ਤਰ੍ਹਾਂ ਉਹ ਮੇਰੇ ਤੇ ਚੱਕ ਚੱਕ ਕੇ ਟੇਬਲ, ਕੁਰਸੀਆਂ, ਲੋਹੇ ਦੀਆਂ ਰਾੜਾਂ ਮਾਰ ਰਹੇ ਸੀ, ਜੇ ਮੈਂ ਆਪਣਾ ਬਚਾਅ ਨਾ ਕਰਦਾ ਤਾਂ ਉਹ ਮੇਰੇ ਸਿਰ ਤੇ ਲੱਗਣੀਆਂ ਸੀ।
ਉਸ ਵੇਲੇ ਉਸ ਵੇਲੇ ਸਾਰੇ ਬੀਜੇਪੀ ਦੇ ਅਹੁਦੇਦਾਰ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ, ਹਰਜੀਤ ਗਰੇਵਾਲ ਹੋਣੀ ਜਾਂ ਹੋਰ ਵੀ ਅਹੁਦੇਦਾਰ ਉੱਥੇ ਸੀਗੇ?
ਸਾਰੇ ਉੱਥੇ ਸੀਗੇ, ਸਾਰੇ ਉੱਥੇ ਸੀ। ਕਿਸੇ ਨੇ ਸਾਨੂੰ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਕੁਝ ਪਬਲਿਕ ਨੇ ਸਾਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਕੁਝ ਮੌਕੇ ਤੇ ਜਿਹੜੇ ਪੁਲਿਸ ਮੁਲਾਜ਼ਮ ਸੀਗੇ ਉਹਨਾਂ ਨੇ ਸਾਨੂੰ ਮੈਨੂੰ ਉਹਨਾਂ ਕੋਲੋਂ ਛੁਡਾ ਕੇ ਇੱਕ ਸਾਈਡ ਤੇ ਲੈ ਗਏ। ਜੇ ਉਹ ਮੇਰਾ ਬਚਾਅ ਨਾ ਕਰਦੇ ਇੱਕ ਸਾਈਡ ਤੇ ਲਿਜਾਣ ਦਾ, ਤਾਂ ਇਹ ਬੰਦਿਆਂ ਨੇ ਮੇਰਾ ਕਤਲ ਕਰ ਦੇਣਾ ਸੀ ਉੱਥੇ। ਤੇ ਉਸ ਕਰਕੇ ਚਲੋ ਮੈਨੂੰ ਚੱਕ ਕੇ ਬਾਅਦ ਚੋਂ ਪੁਲਿਸ ਆਪਣੇ ਉੱਥੇ ਡੀਐਸਪੀ ਸਾਹਿਬ ਦੇ ਦਫ਼ਤਰ ਲੈ ਗਏ। ਉੱਥੇ ਤਿੰਨ ਚਾਰ ਘੰਟੇ ਡੀਐਸਪੀ ਸਾਹਿਬ ਨੇ ਆਪਣੇ ਦਫ਼ਤਰ ਰੱਖਿਆ ਮੈਨੂੰ। ਮੈਂ ਉੱਥੇ ਉਹਨਾਂ ਨੂੰ ਕਿਹਾ ਜੀ ਮੇਰੇ ਨਾਲ ਇੰਨਾ ਕੁਝ ਹੋਇਆ, ਕਿਉਂਕਿ ਮੈਂ ਮੂੰਹ ਚੋਂ ਬਲੱਡ ਜਾ ਰਿਹਾ ਸੀ, ਨੱਕ ਚੋਂ ਬਲੱਡ ਜਾ ਰਿਹਾ ਸੀ, ਗੋਡਿਆਂ ਤੇ ਸੱਟਾਂ ਲੱਗੀਆਂ ਹੋਈਆਂ ਸੀ, ਸਿਰ ਤੇ ਸੱਟ ਲੱਗੀ ਹੋਈ ਸੀ, ਮੇਰੇ ਪਿੱਠ ਤੇ ਸੱਟਾਂ ਲੱਗੀਆਂ, ਛਾਤੀ ਤੇ ਸੱਟ ਲੱਗੀ ਸੀ, ਗੁੱਟ ਤੇ ਸੱਟ ਲੱਗੀ ਹੋਈ ਸੀ। ਇੰਨੀਆਂ ਸੱਟਾਂ ਹੋਣ ਦੇ ਬਾਵਜੂਦ ਮੈਂ ਵਾਰ-ਵਾਰ ਕਹਿੰਦਾ ਰਿਹਾ ਕਿ ਮੇਰੀ ਦਰਖਾਸਤ ਲਿਖੋ ਜੀ, ਉਹਨਾਂ ਦੇ ਖਿਲਾਫ ਕਾਰਵਾਈ ਕਰੋ। ਮੇਰੇ ਕਹਿਣ ਦੇ ਬਾਵਜੂਦ ਨਾ ਤਾਂ ਡੀਐਸਪੀ ਨੇ ਮੇਰੀ ਦਰਖਾਸਤ ਲਿਖਵਾਈ ਤੇ ਨਾ ਹੀ ਐਸਐਚਓ ਨੇ ਮੇਰੀ ਦਰਖਾਸਤ ਲਿਖੀ। ਔਰ ਮੈਨੂੰ ਇਹੀ ਕਹਿੰਦੇ ਰਹੇ ਕਿ ਤੁਸੀਂ ਦਾਖਲ ਹੋਵੋਗੇ, ਤੁਹਾਡਾ ਬਿਆਨ ਲਿਖ ਕੇ ਫਿਰ ਕਾਰਵਾਈ ਕਰਾਂਗੇ। ਮੈਂ ਕਿਹਾ ਜੇ ਦਾਖਲ ਹੋਣ ਦੀ ਗੱਲ ਆ ਮੈਨੂੰ ਦਾਖਲ ਕਰ ਦਿਓ, ਮੈਂ ਆਲਰੇਡੀ ਮੇਰੇ ਮੇਰੇ ਇੰਨੀਆਂ ਸੱਟਾਂ ਲੱਗੀਆਂ ਨੇ। ਤੇ ਮੈਨੂੰ ਉਹਨਾਂ ਨੇ ਦਾਖਲ ਵੀ ਨਹੀਂ ਕੀਤਾ ਗਿਆ। ਬਾਅਦ ਚੋਂ ਉਹਨਾਂ ਨੇ ਮੈਨੂੰ ਚੱਕ ਕੇ ਉਹ ਕਹਿੰਦੇ ਜੀ ਤੈਨੂੰ ਅਸੀਂ ਭੇਜ ਦਿੰਦੇ ਹਾਂ, ਪਰ ਤੂੰ ਇੱਥੇ ਦਾਖਲ ਨਹੀਂ ਹੋਏਗਾ ਪੈਲ ਤੇ, ਤੂੰ ਦਾਖਲ ਹੋਏਗਾ ਖੰਨੇ। ਮੈਂ ਕਿਹਾ ਜੀ ਖੰਨੇ ਮੈਨੂੰ ਦਾਖਲ ਨਹੀਂ ਕਰਨਾ ਹਸਪਤਾਲ ਵਾਲਿਆਂ ਨੇ, ਕਿਉਂਕਿ ਵਕੂਆ ਪੈਲ ਦਾ ਤੇ ਜਿੱਥੇ ਦਾ ਵਕੂਆ ਹੁੰਦਾ ਉੱਥੇ ਹੀ ਦਾਖਲ ਕੀਤਾ ਜਾਂਦਾ। ਪਰ ਉਹ ਨਹੀਂ ਮੰਨੇ, ਉਹ ਕਹਿੰਦੇ ਨਹੀਂ ਅਸੀਂ ਉੱਥੇ ਹਸਪਤਾਲ ਵਾਲਿਆਂ ਨਾਲ ਗੱਲ ਕਰ ਲਈ, ਤੂੰ ਇੱਥੇ ਦਾਖਲ ਨਹੀਂ ਹੋਣਾ।
ਤੇ ਮੈਨੂੰ ਮੇਰੇ ਨਾਲ ਇੱਕ ਗੱਡੀ ਵੀ ਲਾਤੀ ਉਹਨਾਂ ਨੇ। ਭੇਜਿਆ ਤਾਂ ਮੈਨੂੰ ਖੰਨੇ ਸੀ, ਪਰ ਮੈਂ ਫੇਰ ਹਸਪਤਾਲ ਪੈਲੀ ਜਾ ਕੇ ਦਾਖਲ ਹੋ ਗਿਆ। ਜਦ ਦਾਖਲ ਹੋਇਆ, ਜਿਹੜੀ ਗੱਡੀ ਸਾਡੇ ਨਾਲ ਮੁਲਾਜ਼ਮਾਂ ਦੀ ਭੇਜੀ ਸੀ, ਉਹਨਾਂ ਨੇ ਐਸਐਚਓ ਨਾਲ ਗੱਲ ਕਰ ਲਈ। ਐਸਐਚਓ ਨੇ ਦਾ ਫੇਰ ਫੋਨ ਆਇਆ, ਕਹਿੰਦਾ ਤੈਨੂੰ ਅਸੀਂ ਖੰਨੇ ਭੇਜਿਆ ਸੀ, ਤੂੰ ਫੇਰ ਇੱਥੇ ਦਾਖਲ ਹੋ ਗਿਆ, ਜੇ ਤੇਰੇ ਤੇ ਅਟੈਕ ਹੋਇਆ, ਤੂੰ ਮਰ ਗਿਆ ਜਾਂ ਤੈਨੂੰ ਕਿਸੇ ਨੇ ਮਾਰਤਾ ਤਾਂ ਅਸੀਂ ਜ਼ਿੰਮੇਵਾਰ ਨਹੀਂ। ਤਾਂ ਇੱਥੇ ਤੱਕ ਗੱਲ ਜਦੋਂ ਹੋਈ ਤਾਂ ਮੈਨੂੰ ਉਹਨਾਂ ਨੇ ਡਰਾਬਾ ਮਾਰੇ। ਡਰਾਬਾ ਮਾਰ ਕੇ ਮੈਨੂੰ ਫਿਰ ਕਹਿੰਦੇ ਪੁਲਿਸ ਫੋਰਸ ਤੇਰੇ ਨਾਲ ਆ ਤੂੰ। ਅਸੀਂ ਖੰਨੇ ਚਲੇ ਗਏ। ਜਿਹੜੀ ਕਹਿੰਦੇ ਜਿਹੜੀ ਪੁਲਿਸ ਫੋਰਸ ਆ ਇਹੀ ਤੈਨੂੰ ਦਾਖਲ ਕਰੂਗੀ, ਬਾਕੀ ਮੇਰੀ ਐਸਐਮਓ ਖੰਨੇ ਨਾਲ ਗੱਲ ਹੋ ਚੁੱਕੀ ਹੈ, ਤੈਨੂੰ ਦਾਖਲ ਕਰ ਲੈਣਗੇ। ਅਸੀਂ ਜਦੋਂ ਉੱਥੇ ਗਏ, ਨਾ ਤਾਂ ਐਸਐਮਓ ਸਾਹਿਬ ਨੇ ਸਾਨੂੰ ਦਾਖਲ ਕੀਤਾ ਤੇ ਉਹ ਜਿਹੜੀ ਪੁਲਿਸ ਫੋਰਸ ਨਾਲ ਗਈ ਸੀ ਉਹ ਗੇਟ, ਹਸਪਤਾਲ ਦੇ ਗੇਟ ਕੋਲੋਂ ਹੀ ਵਾਪਸ ਮੁੜ ਗਈ। ਤੇ ਮੈਂ ਫਿਰ ਉੱਥੇ ਫੋਨ ਮਿਲਾ ਕੇ ਐਸਐਚਓ ਨਾਲ ਗੱਲ ਕਰਾਈ ਡਾਕਟਰ ਨਾਲ। ਡਾਕਟਰਾਂ ਨੇ ਜਵਾਬ ਦੇ ਦਿੱਤਾ, ਕਹਿੰਦੇ ਜੀ ਵਕੂਆ ਉੱਥੇ ਪੈਲ ਦਾ ਤਾਂ ਪੈਲ ਹੀ ਦਾਖਲ ਹੋਊਗਾ, ਇੱਥੇ ਨਹੀਂ ਦਾਖਲ ਹੁੰਦਾ। ਅਖੀਰ ਦੇ ਵਿੱਚ ਅਸੀਂ ਮੁੜ ਕੇ ਫਿਰ ਪੈਲ ਚਲੇ ਗਏ। ਪੈਲ ਜਦੋਂ ਦਾਖਲ ਹੋਏ ਤਾਂ ਦੇਖਿਆ ਸਾਨੂੰ ਉੱਥੋਂ ਭੇਜ ਕੇ ਇਹਨਾਂ ਨੇ ਦੂਜੀ ਪਾਰਟੀ ਵਾਲਿਆਂ ਜਿਨ੍ਹਾਂ ਦੇ ਸੱਟਾਂ, ਜਿਨ੍ਹਾਂ ਨੇ ਸਾਡੇ ਸੱਟਾਂ ਮਾਰੀਆਂ ਸੀ, ਉਹਨਾਂ ਨੂੰ ਉਹਨਾਂ ਨੂੰ ਦਾਖਲ ਕਰਵਾ ਦਿੱਤਾ ਜਾਣ ਕੇ। ਤੇ ਇਹਨਾਂ ਦਾ ਇਹ ਸੀ ਵੀ ਉਹਨਾਂ ਦਾ ਬਿਆਨ ਲੈ ਕੇ ਪਰਚਾ ਦੇ ਦਈਏ। ਤੇ ਉਸ ਕਰਕੇ ਅਸੀਂ ਜਦੋਂ ਦੁਬਾਰਾ ਫੇਰ ਗਏ ਤਾਂ ਉਹ ਵੀ ਦਾਖਲ ਸੀ, ਅਸੀਂ ਵੀ ਦਾਖਲ ਹੋ ਗਏ। ਸਾਨੂੰ ਫਿਰ ਇਹ ਜਿਹੜਾ ਐਸਐਚਓ ਸੀ ਮੌਕੇ ਤੇ ਆਇਆ, ਪਰ ਇਹਨੇ ਸਾਡਾ ਫਿਰ ਵੀ ਬਿਆਨ ਨਹੀਂ ਲਿਖਿਆ ਔਰ ਸਾਨੂੰ ਮਿੱਠੀਆਂ ਪੁੜੀਆਂ ਦੇ ਕੇ ਫਿਰ ਸਾਨੂੰ ਉੱਥੋਂ ਰਿਲੀਜ਼ ਕਰਵਾਤਾ ਤੇ ਅਸੀਂ ਆਪਣਾ ਸਾਨੂੰ ਖੰਨੇ ਭੇਜਤਾ। ਅਸੀਂ ਖੰਨੇ ਆ ਗਏ ਤੇ ਜਾਣੀ ਸਾਡੀ ਸੁਣਵਾਈ ਨਹੀਂ ਹੋਈ। ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦੇ ਨਾਲ ਮਿਲੀ ਭੁਗਤ ਕਰਕੇ ਜਿਹੜਾ ਮੇਰਾ ਉੱਨੀ ਤੇ ਵੀਹ ਦੀ ਰਾਤ ਨੂੰ ਬਿਆਨ ਲਿਖਿਆ, ਹਸਪਤਾਲ 'ਚ ਦੁਬਾਰਾ ਫੇਰ ਮੈਂ ਦਾਖਲ ਹੋ ਗਿਆ ਸੀਗਾ ਤੇ ਬਿਆਨ ਲਿਖਿਆ, ਉਹ ਬਿਆਨ ਦੇ ਮੁਤਾਬਕ ਨਾ ਤਾਂ ਉਹ ਧਾਰਾਵਾਂ ਲਾਈਆਂ, ਨਾ ਹੀ ਜਿਹੜੇ ਮੁੱਖ ਦੋਸ਼ੀ ਸੀ ਉਹਨਾਂ ਦਾ ਨਾਂ ਵੀ ਵਿੱਚੋਂ ਕੱਢਤਾ। ਔਰ ਪੁਲਿਸ ਦੀ ਹਾਜ਼ਰੀ ਵਿੱਚ ਮੈਂ ਤਾਂ ਇਹ ਕਹੂੰਗਾ ਮਿਲੀ ਭੁਗਤ ਦੇ ਨਾਲ ਜੋ ਮੌਕੇ ਤੇ ਮੂਵੀਆਂ ਬਣੀਆਂ ਸੀ, ਪ੍ਰੈਸ ਰਿਪੋਰਟਰਾਂ ਨੇ ਬਣਾਈਆਂ ਸੀ ਜਾਂ ਉਹ ਦੂਜੀ ਪਾਰਟੀ ਵੱਲੋਂ ਬਣਾਈਆਂ ਗਈਆਂ ਸੀ, ਉਹਨਾਂ ਦੇ ਵਿੱਚ ਕੱਟ ਵੱਢ ਕਰਕੇ ਮੈਨੂੰ ਜੋ ਮੇਰੇ ਖਿਲਾਫ ਗੱਲ ਆਉਂਦੀ ਸੀ ਉਹ ਓਪਨ ਕੀਤੀ ਗਈ ਹੈ, ਜੋ ਉਹਨਾਂ ਦੇ ਖਿਲਾਫ ਕੋਈ ਗੱਲ ਆਉਂਦੀ ਸੀ ਉਹ ਸਾਰੀਆਂ ਖਤਮ ਕਰਤੀਆਂ। ਇਸ ਕਰਕੇ ਪੁਲਿਸ ਪ੍ਰਸ਼ਾਸਨ ਹੁਣ ਮੇਰੀ ਸੁਣ ਨਹੀਂ ਰਿਹਾ। ਮੈਂ ਮੰਗ ਕਰਦਾ ਕਿ ਇਹ ਜੋ ਮੇਰਾ ਬਿਆਨ ਹੈ ਉਹਦੇ ਮੁਤਾਬਕ ਜੋ ਧਾਰਾਵਾਂ ਲਗਾਈਆਂ ਜਾਣ ਤੇ ਜਿਹੜੇ ਮੁੱਖ ਦੋਸ਼ੀ ਨੇ, ਜਿਨ੍ਹਾਂ ਨੇ ਉਹ ਮੂਵੀਆਂ ਦੀ ਕਟਿੰਗ ਕਰਕੇ ਜੁਰਮ ਦੇ ਜਿਹੜੇ ਮੇਨ ਪਹਿਲੂ ਨੇ ਉਹਨਾਂ ਨੂੰ ਖਤਮ ਕੀਤਾ, ਜਿਵੇਂ ਨੂਪੁਰ ਚੇਟਲੀ ਹਾਂਜੀ, ਨਰੇਸ਼ ਕੁਮਾਰ ਆਨੰਦ ਜਾਂ ਹੋਰ ਮੈਂ ਜਿਹੜੇ ਮੈਂ ਪਹਿਲਾਂ ਬੋਲ ਗਿਆ, ਤੇ ਉਹ ਬੰਦੇ ਜਿਹਨਾਂ ਤਿੰਨ ਚਾਰ ਬੰਦੇ ਹੋਰ ਨੇ ਜਿਨ੍ਹਾਂ ਮੈਂ ਨਾਂ ਨਹੀਂ ਜਾਣਦਾ, ਸਾਹਮਣੇ ਆਉਣ ਤੇ ਪਛਾਣ ਸਕਦਾ, ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਬਸ ਮੇਰੀ ਇਹੀ ਬੇਨਤੀ ਹੈ।
ਮੈਡਮ, ਇਹ ਜਦੋਂ ਸਾਰੀ ਵਾਰਦਾਤ ਹੋ ਰਹੀ ਸੀਗੀ ਤੁਸੀਂ ਮੌਕੇ ਤੇ ਮੌਜੂਦ ਸੀਗੇ, ਲੱਗਿਆ ਕਿ ਪਹਿਲਾਂ ਹੀ ਇਹਨਾਂ ਨੇ ਤੈਅ ਕੀਤਾ ਹੋਇਆ ਸੀ ਕਿ ਇਸ ਵਾਰਦਾਤ ਨੂੰ ਅੰਜਾਮ?
ਹਾਂਜੀ, ਪਰ ਸਾਨੂੰ ਪਤਾ ਨਹੀਂ ਸੀਗਾ। ਸਾਨੂੰ ਇਹ ਕਹਿ ਕੇ ਬੁਲਾਇਆ ਗਿਆ ਸੀ ਵੀ ਤੁਸੀਂ ਜੋ ਤੁਹਾਡੇ ਜ਼ਿਲ੍ਹੇ ਦੀ ਲਿਸਟ ਹੈ ਵੀ ਭੈਣ ਜੀ ਤੁਸੀਂ ਉਹ ਮੈਨੂੰ ਮਹਿਲਾ ਮੋਰਚੇ ਦੀ ਦੇ ਦਿਓ। ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ। ਇਸ ਤੋਂ ਪਹਿਲਾਂ ਇੱਕ ਬਿਆਨ ਹੋਰ ਹੈ ਜੀ। ਇਸ ਤੋਂ ਪਹਿਲਾਂ ਮੈਂ ਗਿਆਰਾਂ ਦੀ ਮੀਟਿੰਗ ਰੱਖੀ ਸੀ ਆਪਦੇ ਘਰੇ, ਤੇ ਮੈਂ ਕਿਹਾ ਵੀ ਚਲੋ ਮੈਂ ਮਹਿਲਾ ਮੋਰਚੇ ਦੀ ਮੀਟਿੰਗ ਮੈਂ ਆਪਦੇ ਘਰ ਕਰਾ ਲੈਣੀ ਆ। ਬਾਅਦ ਦੇ ਵਿੱਚ ਮੈਨੂੰ ਭੁਪਿੰਦਰਜੀਤ ਨੇ ਕਹਿ ਤਾ ਵੀ ਨਹੀਂ ਭੈਣ ਜੀ, ਮੈਂ ਚੌਦਾਂ ਦਾ ਬੂਥ ਸੰਮੇਲਨ ਰੱਖਿਆ। ਤੇ ਮੈਂ ਕਿਹਾ ਵੀ ਚਲੋ ਜੇ ਚੌਦਾਂ ਦਾ ਬੂਥ ਸੰਮੇਲਨ ਹੈ ਤੇ ਗਿਆਰਾਂ ਦੀ ਮੀਟਿੰਗ ਕੈਂਸਲ ਕਰ ਦਿੰਨੇ ਆ। ਤੇ ਮੈਂ ਕਿਹਾ ਵੀ ਚੌਦਾਂ ਨੂੰ ਇਹ ਤੁਹਾਨੂੰ ਉੱਥੇ ਹੀ ਲਿਸਟ ਦੇ ਦਿੰਨੇ ਆ ਅਸੀਂ। ਕਹਿੰਦੇ ਠੀਕ ਹੈ, ਇੱਥੇ ਲਿਸਟ ਦੇ ਦਿਓ। ਤੇ ਬੁਲਾਉਣਾ ਮੈਂ ਘਰ ਸੀਗਾ, ਪਰ ਇਹਨਾਂ ਨੇ ਆਪਣੀ ਚਲਾਕੀ ਦੇ ਨਾਲ ਚੌਦਾਂ ਦਾ ਬੂਥ ਸੰਮੇਲਨ ਰੱਖ ਕੇ ਮੈਨੂੰ ਕਹਿੰਦੇ ਗਿਆਰਾਂ ਦੀ ਮੀਟਿੰਗ ਤੁਸੀਂ ਕੈਂਸਲ ਕਰ ਦਿਓ। ਕਹਿੰਦੇ ਆਪਾਂ ਨੂੰ ਡਬਲ ਬੁਲਾਉਣੀਆਂ ਪੈਣਗੀਆਂ ਬੀਬੀਆਂ, ਵੀ ਪਹਿਲਾਂ ਗਿਆਰਾਂ ਨੂੰ ਬੁਲਾਵਾਂਗੇ ਤੇ ਫਿਰ ਚੌਦਾਂ ਨੂੰ। ਤੇ ਮੈਂ ਵੀ ਉਹਦਾ ਕਹਿਣਾ ਮੰਨ ਲਿਆ ਜੀ। ਮੈਂ ਕਿਹਾ ਜੀ ਚਲੋ ਠੀਕ ਹੈ, ਜਿਵੇਂ ਤੁਸੀਂ ਕਹਿੰਦੇ ਹੋ। ਤੇ ਮੈਂ ਕਿਹਾ ਲਿਸਟ ਦੇਣੀ ਆ। ਤੇ ਚੌਦਾਂ ਨੂੰ ਅਸੀਂ ਤਾਂ ਲਿਸਟ ਦੇਣ ਦੇ ਉਹਦੇ ਨਾਲ ਗਏ ਸੀ ਜੀ। ਸਾਨੂੰ ਤਾਂ ਕੋਈ ਪਤਾ ਹੀ ਨਹੀਂ ਸੀ ਵੀ ਭੁਪਿੰਦਰਜੀਤ ਨੇ ਆਪਣੀ ਟੀਮ ਬੁਲਾਈ ਹੋਈ ਹੈ। ਤਕਰੀਬਨ ਜੋ ਨੂਪਰ ਚੇਟਲੀ ਇਹ ਦੱਸ ਰਹੇ ਨੇ, ਉਹ ਪਹਿਲਾਂ ਹੀ ਜਾ ਕੇ ਪਲੈਨਿੰਗ ਤਿਆਰ ਕਰ ਲੈਂਦੀ ਹੈ ਪਹਿਲਾਂ ਵੀ।
ਜਦੋਂ ਜਦੋਂ ਇਹ ਜਦੋਂ ਸਾਰੀ ਘਟਨਾ ਹੋਈ, ਜਦੋਂ ਇਹਨਾਂ ਦੀ ਕੁੱਟਮਾਰ ਸ਼ੁਰੂ ਹੋਈ, ਕਿਸੇ ਨੇ ਨਹੀਂ ਬਚਾਇਆ, ਕਿਸੇ ਨੇ ਨਹੀਂ ਰੋਕਿਆ?
ਨਹੀਂ ਜੀ ਨਹੀਂ, ਪ੍ਰਧਾਨ ਹੈ ਸਮਰਾਲੇ ਤੋਂ, ਉਹਨੇ ਵਿਚਾਰੀ ਨੇ, ਲੇਡੀ ਹੈਗੀ ਸੀ, ਸਾਡੇ ਨਾਲ ਬੰਦਾ ਤਾਂ ਕੋਈ ਹੈ ਨਹੀਂ ਸੀ ਜੀ। ਉਹਨਾਂ ਨੇ ਜਿੰਨੀਆਂ ਕੁ ਭੱਜ ਦੌੜ ਉਹਦੇ ਕੋਲੋਂ ਹੋਈ, ਮੇਰੇ ਤੋਂ ਹੋਈ, ਅਸੀਂ ਕੋਸ਼ਿਸ਼ ਕਰੀ ਛਡਾਉਣ ਦੀ, ਪਰ ਉਹ ਘੱਟ ਤੋਂ ਘੱਟ ਪੱਚੀ ਤੀਹ ਬੰਦੇ ਸੀ ਤੇ ਅਸੀਂ ਦੋ ਲੇਡੀਜ਼ ਕੀ ਕਰ ਸਕਦੀਆਂ ਤੀ ਜੀ? ਸਾਡੇ ਲਈ ਕੁਛ ਵੀ ਨਹੀਂ। ਜੇ ਮੈਂ ਭੁਪਿੰਦਰਜੀਤ ਨੂੰ ਕਿਹਾ, ਮੈਂ ਕਿਹਾ ਵੀਰ ਜੀ, ਉਹ ਮੈਨੂੰ ਭੈਣ ਮੰਨਦਾ ਸੀ ਜੀ। ਜੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰ ਜੀ ਤੁਸੀਂ ਹਟਾਓ ਵੀ ਉਹਨਾਂ ਨੂੰ ਤੁਹਾਡੇ ਬੰਦਿਆਂ ਨੇ ਮਾਰ ਦੇਣਾ, ਤੇ ਉਹਨੇ ਉਲਟਾ ਸਟੇਜ ਤੇ ਖੜ ਕੇ ਕਿਹਾ, ਕਹਿੰਦੇ ਮਾਰ ਦਿਓ ਇਹਨੂੰ, ਕਹਿੰਦੇ ਇਹਨੂੰ ਖਤਮ ਕਰ ਦਿਓ, ਕਹਿੰਦੇ ਅੱਜ, ਕਹਿੰਦੇ ਨਹੀਂ ਤਾਂ ਇਹਨੂੰ ਲੈ ਜਾਓ, ਇਹਦੇ ਤੇ ਪਰਚਾ ਦਰਜ ਕਰਾ ਦਿਓ। ਮੈਂ ਫਿਰ ਵੀ ਕਿਹਾ, ਮੈਂ ਕਿਹਾ ਵੀਰ ਜੀ ਉਹਨਾਂ ਦੀ ਕੋਈ ਗਲਤੀ ਤਾਂ ਹੈ ਨਹੀਂ, ਤੁਸੀਂ ਐਦਾਂ ਕਿਉਂ ਬੋਲਦੇ ਹੋ?
ਇਹਦੇ ਪਿੱਛੇ ਇਹੀ ਮੰਨ ਲਈਏ ਕਿ ਸਿਆਸੀ ਅਹੁਦੇ ਤੁਹਾਨੂੰ ਮਿਲ ਗਏ ਜਿਹੜੇ ਪਰਿਵਾਰ ਨੂੰ, ਇਹੀ ਵੱਡਾ ਕਾਰਨ ਬਣਿਆ?
ਇਹ ਕੁਛ ਤਾਂ ਜੀ ਨਰੇਸ਼ ਆਨੰਦ ਸੀਗਾ ਤੇ ਕੁਛ ਨੂਪਰ ਚੇਟਲੀ ਜੀ, ਉਹਦੀ ਮੰਮੀ ਜ਼ਿਲ੍ਹਾ ਪ੍ਰਧਾਨ ਸੀ ਪਹਿਲਾਂ, ਜ਼ਿਲ੍ਹਾ ਪ੍ਰਧਾਨਗੀ ਉਹ ਤੋਂ ਕਰੀ ਨਹੀਂ ਗਈ ਸਹੀ ਢੰਗ ਨਾਲ, ਵਧੀਆ ਤਰੀਕੇ ਨਾਲ ਕਰ ਨਹੀਂ ਸਕੀ, ਤੇ ਪਾਰਟੀ ਨੇ ਮੈਨੂੰ ਦੇਖ ਕੇ ਜ਼ਿਲ੍ਹਾ ਪ੍ਰਧਾਨ ਲਾਤਾ। ਤੇ ਮੇਰੇ ਕੰਮ ਨੂੰ ਵਧੀਆ ਦੇਖ ਕੇ ਮੈਂ ਪਹਿਲਾਂ ਜੀ ਮੰਡਲ ਪ੍ਰਧਾਨ ਬਣੀ ਸੀ, ਮੰਡਲ ਪ੍ਰਧਾਨਗੀ ਮੇਰੀ ਬਹੁਤ ਵਧੀਆ ਨਿਭੀ, ਉਹਦੀ ਟਰਨ ਮੇਰੀ ਬੜੀ ਵਧੀਆ ਗਈ, ਤੇ ਉਹਨਾਂ ਨੇ ਮੇਰੀ ਮੰਡਲ ਪ੍ਰਧਾਨਗੀ ਤੋਂ ਮੈਨੂੰ ਜ਼ਿਲ੍ਹਾ ਪ੍ਰਧਾਨ ਲਾਤਾ। ਤੇ ਨੂਪਰ ਚੇਟਲੀ ਦੇ ਦਿਲ 'ਚ ਇਹ ਖੁੰਦਕ ਸੀ ਵੀ ਮੇਰੀ ਮੰਮੀ ਦੀ ਜ਼ਿਲ੍ਹਾ ਪ੍ਰਧਾਨਗੀ ਇਹਨੂੰ ਦਿੱਤੀ ਗਈ ਹੈ, ਪਰ ਵਰਨਾ ਉਹ ਦਿੱਤੀ ਨਹੀਂ ਗਈ ਸੀ, ਮੇਰੇ ਵਰਕ ਨੂੰ ਦੇਖ ਕੇ ਲਾਇਆ ਸੀ ਜੀ।
ਵੈਸੇ ਜਿਹੜੀ ਇਹ ਸਾਰੀ ਘਟਨਾ ਵਾਪਰੀ, ਜਿਵੇਂ ਭਾਈ ਸਾਹਿਬ ਦੱਸ ਰਹੇ ਸੀਗੇ ਕਿ ਉੱਥੇ ਸਾਰੀ ਲੀਡਰਸ਼ਿਪ ਸੀਨੀਅਰ ਵੀ ਮੌਜੂਦ ਸੀ, ਉਸ ਤੋਂ ਬਾਅਦ ਤੁਸੀਂ ਉਹਨਾਂ ਦੇ ਸਾਹਮਣੇ ਆਪਣਾ ਪੱਖ ਨਹੀਂ ਰੱਖਿਆ ਵੀ ਇਹ ਸਾਰੀ ਵਾਰਦਾਤ ਹੋਈ ਹੈ, ਕੋਈ ਪਾਰਟੀ ਦੇ ਅੰਦਰ ਲੈਵਲ ਤੇ ਕੋਈ ਕਾਰਵਾਈ ਕੀਤੀ ਜਾਵੇ, ਕੋਈ ਐਕਸ਼ਨ ਕੀਤਾ ਜਾਵੇ?
ਇਹਨਾਂ ਬਾਰੇ ਵੀ ਮੈਂ ਤੁਹਾਨੂੰ ਦੱਸ ਦਿੰਨੀ ਹੈ ਜੀ, ਜੇ ਸਾਨੂੰ ਸਾਡੇ ਲੀਡਰ ਬੁਲਾ ਕੇ ਪੁੱਛਦੇ ਤਾਂ ਅਸੀਂ ਜ਼ਰੂਰ ਦੱਸਦੇ। ਔਰ ਖਾਸ ਕਰਕੇ ਪਰਵਿੰਦਰ ਬਰਾੜ ਜੀ ਨੇ ਇੱਕ ਲੈਟਰ ਭੇਜੀ ਤੀ ਸਾਡੇ ਲਈ, ਕਹਿੰਦੇ ਵੀ ਇਹਨਾਂ ਦੀਆਂ ਸੇਵਾਵਾਂ ਅੱਜ ਤੋਂ ਬਾਅਦ ਸਾਰੀਆਂ ਬੰਦ ਕਰੀਆਂ ਜਾ ਰਹੀਆਂ ਨੇ। ਪਰ ਕਾਰਨ ਇਹ ਹੈ, ਜੇ ਉਹ ਜ਼ਿਲ੍ਹਾ ਪ੍ਰਧਾਨ ਸੀ ਜੀ ਭੁਪਿੰਦਰਜੀਤ, ਮੈਂ ਵੀ ਮੇਨ ਬਾਡੀ ਦੀ ਜ਼ਿਲ੍ਹਾ ਪ੍ਰਧਾਨ ਸੀ। ਪਰਵਿੰਦਰ ਬਰਾੜ ਦਾ ਫਰਜ਼ ਬਣਦਾ ਸੀ ਵੀ ਇੱਕ ਵਾਰੀ ਮੈਂ ਮਹਿਲਾ ਮੋਰਚੇ ਦੀ ਮੈਡਮ ਨੂੰ, ਚਲੋ ਸਾਡੇ ਤਾਂ ਭਰਾਵਾਂ ਦੀ ਜਗ੍ਹਾ ਹੀ ਨੇ ਵਿਚਾਰੇ, ਅਸੀਂ ਤਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਉਹ ਇੱਕ ਵਧੀਆ ਜਨਰਲ ਸੈਕਟਰੀ ਹੋਣ ਦਾ ਫਰਜ਼ ਤਾਂ ਨਿਭਾ ਦਿੰਦੇ। ਉਹਨਾਂ ਨੇ ਮੈਨੂੰ ਇੱਕ ਕਾਲ ਤਿੱਕਰ ਨਹੀਂ ਜੀ ਕੀਤਾ, ਅਫਸੋਸ ਵੀ ਨਹੀਂ ਮੇਰੇ ਨਾਲ ਜ਼ਾਹਰ ਕੀਤਾ ਵੀ ਭੈਣ ਜੀ ਸਟੇਜ ਤੇ ਗਲਤ ਹੋਇਆ ਤੁਹਾਡੇ ਹਸਬੈਂਡ ਦੇ ਨਾਲ। ਜੇ ਉੱਥੇ ਜੀ ਮੈਂ ਮੌਜੂਦਾ ਸੀ, ਮੈਂ ਪਰਵਿੰਦਰ ਉਹਨੂੰ ਦੱਸਦੀ ਪਰਵਿੰਦਰ ਬਰਾੜ ਨੂੰ ਵੀ ਮੇਰੇ ਹਸਬੈਂਡ ਦੀ ਗਲਤੀ ਆ ਕਿ ਪਰਵਿੰਦਰ ਭਵਿੰਦਰਜੀਤ ਦੀ ਗਲਤੀ ਆ। ਜ਼ਿਲ੍ਹਾ ਪ੍ਰਧਾਨ ਦਾ ਤਾਂ ਜੇ ਕੋਈ ਕਸੂਰ ਉਹਦਾ ਸੀ ਮੈਂ ਉਹ ਵੀ ਦੱਸ ਦਿੰਦੀ, ਜੇ ਇਹਨਾਂ ਦਾ ਕਸੂਰ ਸੀ ਮੈਂ ਤਾਂ ਵੀ ਦੱਸ ਦਿੰਦੀ, ਕਿਉਂਕਿ ਅਸੀਂ ਤਾਂ ਪਾਰਟੀ ਦੇ ਵਰਕਰ ਵਧੀਆ ਸੀ ਜੀ, ਪਾਰਟੀ ਦਾ ਕੰਮ ਕਰਦੇ ਸੀ। ਪਰ ਬਾਅਦ ਦੇ ਵਿੱਚ ਜਦੋਂ ਉਹਨਾਂ ਨੇ ਕਿਹਾ ਵੀ ਇਹਨਾਂ ਦੀਆਂ ਸੇਵਾਵਾਂ ਬੰਦ ਕਰ ਦਿੱਤੀਆਂ, ਉਹ ਸਾਡੀਆਂ ਸੇਵਾਵਾਂ ਨੂੰ ਕੀ ਬੰਦ ਕਰਨਗੇ ਜੀ? ਅਸੀਂ ਇਸ ਪਾਰਟੀ ਤੋਂ ਵੈਸੇ ਹੀ ਪਰੇਸ਼ਾਨ ਹੋ ਗਏ ਸੀ, ਅਸੀਂ ਇਸ ਲੀਡਰਾਂ ਤੋਂ ਪਰੇਸ਼ਾਨ ਹੋ ਕੇ ਮੈਂ ਖੁਦ, ਮੇਰੇ ਹਸਬੈਂਡ ਤਾਂ ਹਜੇ ਮੰਨਦੇ ਵੀ ਨਹੀਂ ਸੀ, ਮੈਂ ਖੁਦ ਆ ਪਹਿਲਾਂ ਰਿਜ਼ਾਈਨ ਮੈਂ ਕਿਹਾ ਜੀ, ਮੈਂ ਕਿਹਾ ਮੈਂ ਰਿਜ਼ਾਈਨ ਦੇਣਾ।
ਅਸੀਂ ਰਿਜ਼ਾਈਨ ਦਿੱਤਾ ਹੀ ਦੋਨਾਂ ਨੇ।
ਜਿੱਥੇ ਮੇਰੇ ਹਸਬੈਂਡ ਦੀ ਇੱਜ਼ਤ ਨਹੀਂ ਜੀ ਹੈਗੀ, ਜਿੱਥੇ ਮੇਰੇ ਹਸਬੈਂਡ ਦੀ, ਮੇਰੇ ਘਰ ਦੇ ਆਗੂਕਾਰ ਦੀ ਇੱਜ਼ਤ ਨਹੀਂ, ਜਿਹਨੇ ਸਾਡੇ ਚਾਰ ਬੱਚਿਆਂ ਨੂੰ ਪਾਲਿਆ ਪੋਸਿਆ, Punjab ਪੁਲਿਸ ਦੀ ਨੌਕਰੀ ਕਰੀ, ਹੁਣ ਤੀਕਰ ਸਮਾਜ ਸੇਵਾ ਕਰੀ, ਤੇ ਉਹਦਾ ਸਤਿਕਾਰ ਨਹੀਂ, ਤੇ ਫਿਰ ਅਸੀਂ ਐਸੀ ਪਾਰਟੀ ਨੂੰ ਕੀ ਕਰਨਾ ਜੀ?
ਇਹ ਜਿਹੜੀ ਖੰਨਾ ਸਾਹਿਬ, ਜਿਹੜੀ ਹੁਣ ਤੁਸੀਂ ਗੱਲ ਕਰ ਰਹੇ ਹੋ ਕਿ ਪੁਲਿਸ ਹੀ ਨਹੀਂ ਇਨਸਾਫ ਦੇ ਰਹੀ, ਤੁਸੀਂ ਤਾਂ ਪੁਲਿਸ ਦੇ ਲਈ ਇੰਨਾ ਸਮਾਂ ਕੰਮ ਕਰਦੇ ਰਹੇ ਹੋ, ਇਹ ਬੜੀ ਹੈਰਾਨੀ ਹੁੰਦੀ ਹੈ ਕਿ ਪੁਲਿਸ ਡਿਪਾਰਟਮੈਂਟ ਦਾ ਇੱਕ ਵਿਅਕਤੀ ਜਿਹੜਾ ਲੰਮਾ ਸਮਾਂ ਸੇਵਾਵਾਂ ਦਿੰਦਾ ਰਿਹਾ, ਉਹੀ ਪੁਲਿਸ ਦਾ ਪੀੜਤ ਹੋ ਗਿਆ।
ਨਹੀਂ ਜੀ, ਉਹਨਾਂ ਨੇ ਸੁਣੀ ਨਹੀਂ। ਉਹਨਾਂ ਨੇ ਤਾਂ ਸਗੋਂ ਮਿਲੀ ਭੁਗਤ ਕਰਕੇ ਜੋ ਜੁਰਮ ਸੀਗੇ ਉਹ ਲੁਕਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਉਹਨਾਂ ਬੰਦਿਆਂ ਨੂੰ ਕੱਢਿਆ ਜਿਹੜੇ ਮੁੱਖ ਦੋਸ਼ੀ ਸੀ, ਉਹਨਾਂ ਨੂੰ ਕੱਢਿਆ। ਦੂਜੀ ਗੱਲ ਇਹ ਕਿ ਜਿਹੜੀਆਂ ਮੌਕੇ ਤੇ ਮੂਵੀਆਂ ਬਣੀਆਂ ਸੀ, ਫੋਟੋਆਂ ਖਿੱਚੀਆਂ ਗਈਆਂ ਸੀ, ਉਹਨਾਂ ਨੂੰ ਵੀ ਉਹਨਾਂ ਨੂੰ ਵੀ ਤੋੜ ਮਰੋੜ ਕੇ ਮਤਲਬ ਲੁਕੋਇਆ ਗਿਆ। ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹੂੰਗਾ ਤੁਹਾਨੂੰ ਸਾਰੇ ਵੀਰਾਂ ਨੂੰ ਕਿ ਮੈਂ ਕੋਈ ਸਿਆਸਤ ਦੇ ਵਿੱਚ ਆਉਣ ਵਾਸਤੇ ਨਹੀਂ ਆਇਆ। ਮੈਂ ਤਾਂ ਇੱਕ ਸਮਾਜ ਸੇਵਕ ਬਣ ਕੇ ਰਿਟਾਇਰਮੈਂਟ ਤੋਂ ਬਾਅਦ ਉੱਭਰ ਕੇ ਅਸੀਂ ਮੀਆਂ ਬੀਵੀ ਸਾਹਮਣੇ ਆਉਣਾ ਚਾਹੁੰਦੇ ਸੀ। ਉਹਦੇ 'ਚ ਇਹ ਆ ਵੀ ਮੈਂ ਆਪਣਾ ਸਰੀਰ ਵੀ ਡੋਨੇਟ ਕੀਤਾ ਹੋਇਆ ਪਬਲਿਕ ਵਾਸਤੇ। ਜਿੰਨੀ ਦੇਰ ਮੈਂ ਜੀ ਰਿਹਾ ਇਹ ਠੀਕ ਹੈ, ਅਗਰ ਮੈਨੂੰ ਕੁਝ ਹੋ ਜਾਂਦਾ ਤਾਂ ਪਬਲਿਕ ਦਾ ਕੋਈ ਵੀ ਬੰਦਾ ਜਿਸ ਨੂੰ ਲੋੜ ਹੈ ਉਹ ਮੇਰੇ ਸਰੀਰ ਦਾ ਕੋਈ ਵੀ ਅੰਗ ਲੈ ਸਕਦੀ ਹੈ। ਦੂਸਰੀ ਗੱਲ ਇਹ ਕਿ ਮੇਰੇ ਦਸ ਵਿਸਵੇ ਦਾ ਪਲਾਟ ਹੈ ਸਾਡੇ ਘਰ, ਉਹ ਮੈਂ ਪਬਲਿਕ ਵਾਸਤੇ ਖੁੱਲ੍ਹਾ ਛੱਡਿਆ ਹੋਇਆ। ਕੋਈ ਵੀ ਉੱਥੇ ਵਿਆਹ ਸ਼ਾਦੀ ਕਰ ਸਕਦਾ, ਕੋਈ ਗਰੀਬ ਬੰਦਾ ਬਿਨਾਂ ਪੈਸੇ ਤੋਂ, ਬਿਨਾਂ ਖਰਚੇ ਤੋਂ ਉਹ ਕਰ ਸਕਦਾ। ਔਰ ਸਿਲਾਈ ਕਢਾਈ, ਫੈਸ਼ਨ ਡਿਜ਼ਾਈਨਿੰਗ, ਕੰਪਿਊਟਰ ਸੈਂਟਰ ਮੈਂ ਫ੍ਰੀ ਖੋਲ੍ਹੀ ਰੱਖਿਆ, ਜਿਹਦੀਆਂ ਅਖਬਾਰ ਦੇ ਵਿੱਚ ਨਿਊਜ਼ਾਂ, ਟੀਵੀ ਦੇ ਵਿੱਚ ਨਿਊਜ਼ਾਂ ਆਉਂਦੀਆਂ ਰਹੀਆਂ ਨੇ। ਅਸੀਂ ਤਾਂ ਸਮਾਜ ਸੇਵਕ ਬਣ ਕੇ ਅੱਗੇ ਆਉਣਾ ਚਾਹੁੰਦੇ ਹਾਂ, ਪਰ ਸਾਡੇ ਨਾਲ ਇੰਨਾ ਧੱਕਾ ਹੋਇਆ। ਔਰ ਮੈਂ ਸੁਣਦਾ ਸੀ ਕਿ ਭਾਰਤੀ ਜਨਤਾ ਪਾਰਟੀ, ਜੋ ਮੈਂ ਆਪਾਂ ਦੇਖਦੇ ਹਾਂ ਕਈ ਵਾਰੀ ਪਹਾੜ ਹੁੰਦਾ, ਦੂਰੋਂ ਬੰਦਾ ਜਦੋਂ ਦੇਖਦਾ ਪਹਾੜ ਨੂੰ ਬਹੁਤ ਵਧੀਆ ਲੱਗਦਾ, ਦਿਲ ਦੇ ਵਿੱਚ ਖਿੱਚ ਪੈਂਦੀ ਹੈ ਕਿ ਮੈਂ ਕੋਲ ਜਾ ਕੇ ਦੇਖਾਂ। ਕੋਲ ਵੀ ਚਲਾ ਜਾਂਦਾ ਤੇ ਕੋਲ ਜਾ ਕੇ ਦੇਖਦਾ ਕਿ ਉਹ ਇੱਟਾਂ, ਰੋੜੇ, ਪੱਥਰਾਂ, ਮਿੱਟੀਆਂ ਦਾ ਬਣਿਆ ਹੁੰਦਾ ਔਰ ਉਹਦੇ ਵਿੱਚ ਬਹੁਤ ਖਤਰਨਾਕ ਜਾਨਵਰ ਵੀ ਹੁੰਦੇ ਨੇ। ਤੇ ਫਿਰ ਉਹ ਕੋਸ਼ਿਸ਼ ਕਰਦਾ ਕਿ ਕਿਉਂ ਨਾ ਮੈਂ ਪਹਾੜ ਦੇ ਉੱਪਰ ਚੜ੍ਹ ਕੇ ਇਹਦਾ ਉੱਪਰਲੀਆਂ ਹਵਾਵਾਂ ਦਾ ਆਨੰਦ ਲਵਾਂ, ਦੇਖਾਂ ਵੀ ਇਹ ਕਿਸ ਮਾਹੌਲ ਦੇ ਵਿੱਚ ਹੈ। ਜਦੋਂ ਬੰਦਾ ਕੋਸ਼ਿਸ਼ ਕਰਕੇ ਉੱਪਰ ਚੜ੍ਹਨ ਲੱਗਦਾ ਤਾਂ ਉਹ ਸਲਿੱਪ ਵੀ ਕਰਦਾ, ਜਿਵੇਂ ਮੈਂ ਸਲਿੱਪ ਕਰ ਚੁੱਕਿਆ, ਤੇ ਉਹ ਸਲਿੱਪ ਵੀ ਕਰਦਾ। ਪਰ ਇਹ ਸਾਰੀ ਗੱਲ ਤੋਂ ਨਿਚੋੜ ਇਹ ਨਿਕਲਦਾ ਕਿ ਅਸੀਂ ਕੋਸ਼ਿਸ਼ ਕੀਤੀ ਸੀ ਕਿ ਅਸੀਂ ਪਹਾੜ ਦੇ ਉੱਪਰ ਚੜ੍ਹ ਕੇ ਮਾਹੌਲ ਦੇਖੀਏ, ਪਰ ਨਹੀਂ ਦੇਖ ਸਕੇ। ਪਰ ਇਹਦਾ ਮਤਲਬ ਇਹ ਨਹੀਂ ਹੈ ਜੇ ਮੈਂ ਸਲਿੱਪ ਕਰ ਗਿਆ, ਇਹਦਾ ਮਤਲਬ ਇਹ ਨਹੀਂ ਹੈ ਕਿ ਮੈਂ ਆਪਣਾ ਹੌਸਲਾ ਛੱਡ ਗਿਆ। ਮੈਂ ਰਸਤਾ ਬਦਲ ਕੇ ਵੀ ਪਹਾੜ ਤੇ ਚੜ੍ਹੂੰਗਾ, ਇਹ ਮੇਰੀ ਫਿਤਰਤ ਹੈ। ਮੈਂ ਜਿਹੜੇ ਕੰਮ ਨੂੰ ਹੱਥ ਪਾ ਲਵਾਂ ਮੈਂ ਕਰਕੇ ਛੱਡਦਾ, ਨਹੀਂ ਪਿੱਛੇ ਹਟਦਾ। ਦੂਸਰੀ ਗੱਲ ਇਹ ਕਿ ਜੋ ਭੁਪਿੰਦਰ ਸਿੰਘ ਚੀਮਾ ਦੀ ਗੱਲ ਹੈ, ਇਹਨੇ ਪਹਿਲਾਂ ਕਦੋਂ ਪਿੰਡ ਵਿਖੇ ਇਹਨਾਂ ਨੇ ਇੱਕ ਸੰਮੇਲਨ ਕੀਤਾ ਸੀ, ਸਾਡੇ ਦੋਨਾਂ ਦੇ ਅਹੁਦਿਆਂ ਦੇ ਮੁਤਾਬਕ ਸਾਨੂੰ ਬਣਦਾ ਮਾਣ ਨਹੀਂ ਦਿੱਤਾ ਗਿਆ ਤੇ ਉਸ ਨੂੰ ਅਸੀਂ ਮੀਟਿੰਗ ਨੂੰ ਵਿਚਾਲੇ ਹੀ ਛੱਡ ਕੇ ਬਿਨਾਂ ਕੁਝ ਬੋਲੇ ਉੱਥੋਂ ਚਲੇ ਗਏ ਸੀਗੇ। ਬਾਅਦ ਚੋਂ ਮੋਦੀ ਸਾਹਿਬ ਨੇ ਆਨਲਾਈਨ ਰੇਲਵੇ ਦਾ ਉਦਘਾਟਨ ਕਰਨਾ ਸੀ ਤੇ ਉਹਦੇ 'ਚ ਵੀ ਅਸੀਂ ਦੋ ਗੱਡੀਆਂ, ਤਿੰਨ ਗੱਡੀਆਂ ਭਰ ਕੇ ਲੈ ਕੇ ਗਏ ਸੀ ਪਬਲਿਕ ਦੀਆਂ ਤੇ ਉੱਥੇ ਬਹੁਤ ਵਧੀਆ ਇਕੱਠ ਕੀਤਾ ਸੀ। ਪਰ ਉੱਥੇ ਭੁਪਿੰਦਰ ਸਿੰਘ ਚੀਮੇ ਨੇ ਨਾ ਤਾਂ ਸਾਨੂੰ ਜਿਹੜਾ ਵੀ ਆਈ ਪੀ ਕਾਰਡ ਸੀ ਉਹ ਦਿੱਤਾ, ਨਾ ਵੀ ਆਈ ਪੀ ਜਗ੍ਹਾ ਤੇ ਬੁਲਾਇਆ ਗਿਆ, ਨਾ ਹੀ ਸਾਨੂੰ ਮਿਲਿਆ, ਨਾ ਹੀ ਮੈਡਮ ਨੂੰ ਮਿਲਿਆ ਤੇ ਨਾ ਹੀ ਜਿਹੜੀ ਸਾਡੇ ਨਾਲ ਜਨਤਾ ਆਈ ਹੋਈ ਸੀ ਤਿੰਨ ਗੱਡੀਆਂ ਦੇ ਵਿੱਚ, ਨਾ ਹੀ ਉਹਨਾਂ ਨੂੰ ਮਿਲਿਆ। ਔਰ ਉਹ ਸਾਰੀ ਪਬਲਿਕ ਹੈ ਜਿਹੜੀ ਇੰਨੀ ਦੁਖੀ ਹੋ ਕੇ ਗਈ ਕਿ ਉਹ ਉਹ ਉਦੋਂ ਹੀ ਉਹਨਾਂ ਨੇ ਡਿਸੀਜਨ ਲੈ ਲਿਆ ਸੀ ਅਸੀਂ ਪਾਰਟੀ 'ਚ ਰਹਿਣਾ ਨਹੀਂ, ਕਿਉਂਕਿ ਜਿੱਥੇ ਇੱਕ ਜ਼ਿਲ੍ਹਾ ਪ੍ਰਧਾਨ ਸਾਨੂੰ ਨਹੀਂ ਮਿਲਿਆ ਤਾਂ ਉੱਥੇ ਸਾਨੂੰ ਕੀ, ਜਿਹੜਾ ਇੱਕ ਵੀ ਆਈ ਪੀ ਨਹੀਂ ਮਿਲਿਆ, ਸਾਡੇ ਰੂਬਰੂ ਨਹੀਂ ਹੋਇਆ ਤੇ ਉਹਨੇ ਸਾਡਾ ਕੰਮ ਕੀ ਕਰਨਾ। ਸੋ ਉੱਥੇ ਮੈਨੂੰ ਵੀ ਇਹ ਦੁੱਖ ਹੋਇਆ ਵੀ ਜੇ ਸਾਨੂੰ ਹੀ ਨਹੀਂ ਮਿਲਿਆ ਤੇ ਅਸੀਂ ਇਹਨਾਂ ਨੂੰ ਕੀ ਮਿਲਾਈਏ। ਇਸੇ ਤਰ੍ਹਾਂ ਇਹ ਗਿਣੀ ਮਿੱਥੀ ਸਾਜ਼ਿਸ਼ ਦੇ ਨਾਲ ਇਹਨਾਂ ਨੇ ਜਿਹੜੀ ਚੌਦਾਂ ਚਾਰ ਦੀ ਘਟਨਾ ਹੈਗੀ ਆ, ਇਹ ਇਹਨਾਂ ਨੇ ਮਥੀ ਗਿਣੀ ਮਿੱਥੀ ਸਾਜ਼ਿਸ਼ ਦੇ ਨਾਲ।
ਹੁਣ ਹੁਣ ਮੰਗ ਕੀ ਕਰਦੇ ਤੁਸੀਂ? ਪਾਰਟੀ ਦੇ ਸੀਨੀਅਰ ਆਗੂਆਂ ਤੋਂ ਮੰਗ ਕਰ ਰਹੇ ਹੋ ਜਾਂ ਪੁਲਿਸ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ ਮੰਗ?
ਪਹਿਲੀ ਗੱਲ ਤਾਂ ਇਹ ਕਿ ਅਸੀਂ ਦੋਏ ਦੋਨਾਂ ਨੇ ਪਾਰਟੀ ਤੋਂ ਰਿਜ਼ਾਈਨ ਦੇ ਦਿੱਤਾ। ਆ ਦੋ ਪੰਜ ਨੂੰ ਅਸੀਂ ਪਾਰਟੀ ਤੋਂ ਰਿਜ਼ਾਈਨ ਦੇ ਕੇ ਅਸੀਂ ਪਾਰਟੀ ਪਾਰਟੀ ਤੋਂ ਮੁਕਤ ਹੋ ਚੁੱਕੇ ਹਾਂ। ਦੂਸਰੀ ਗੱਲ ਇਹ ਕਿ ਅਸੀਂ ਤਾਂ ਜਿਹੜੀ Punjab ਸਰਕਾਰ ਹੈ ਉਹ ਤੋਂ ਮੰਗ ਕਰਦੇ ਹਾਂ, Punjab ਪੁਲਿਸ ਹੈ ਜਿਹੜੀ ਉਹ ਤੋਂ ਮੰਗ ਕਰਦੇ ਹਾਂ ਕਿ ਜੋ ਸਾਡੇ ਜੋ ਮੇਰਾ ਬਿਆਨ ਲਿਖਿਆ ਗਿਆ ਉਹਦੇ ਮੁਤਾਬਕ ਬਣਦੀਆਂ ਯੋਗ ਧਾਰਾਵਾਂ ਲਾਈਆਂ ਜਾਣ, ਜਿਨ੍ਹਾਂ ਨੇ ਮੁਕੱਦਮੇ ਦੇ ਖਾਸ ਸਬੂਤ ਖੁਰਦ-ਬੁਰਦ ਕੀਤੇ ਨੇ ਉਹਨਾਂ ਨੂੰ ਵਿੱਚ ਲੈ ਕੇ ਜੋ ਬੰਦੇ ਬਾਹਰ ਕੱਢੇ ਹੋਏ ਨੇ ਉਹਨਾਂ ਨੂੰ ਵਿੱਚ ਇਨਵੋਲਵ ਕੀਤਾ ਜਾਵੇ।
ਧੰਨਵਾਦ। ਸਨ ਅ, ਸਾਬਕਾ ਇੰਸਪੈਕਟਰ, ਸਾਬਕਾ ਅ, ਪੁਲਿਸ ਵਾਲੇ ਜਿਹੜੇ ਦੱਸ ਰਹੇ ਸੀਗੇ ਕਿ ਸਾਰੀ ਵਾਰਦਾਤ ਜਿਹੜੀ ਘਟਨਾ ਹੈਗੀ ਹੈ ਸਬ ਇੰਸਪੈਕਟਰ, ਕਿ ਕਿਸ ਤਰੀਕੇ ਨਾਲ ਇਹ ਸਾਰੀ ਘਟਨਾ ਵਾਪਰੀ, ਕਿਉਂਕਿ ਗੁਲਜ਼ਾਰ ਖੰਨਾ ਹੋਰਾਂ ਨੇ ਤਫਸੀਲ ਦੇ ਨਾਲ ਸਾਰੀ ਜਾਣਕਾਰੀ ਦਿੱਤੀ ਹੈ ਕਿ ਲੰਮਾ ਸਮਾਂ ਪੁਲਿਸ ਦੀ ਨੌਕਰੀ ਕਰਦੇ ਰਹੇ ਨੇ, ਪਰ ਇੱਥੇ ਆਣ ਕੇ ਆਖਿਰਕਾਰ ਉਹਨਾਂ ਨੂੰ ਪੁਲਿਸ ਤੋਂ ਹੀ ਇਨਸਾਫ ਨਹੀਂ ਮਿਲ ਰਿਹਾ, ਤਾਂ ਇਹ ਬਹੁਤ ਵੱਡੀ ਚਿੰਤਾ ਦੀ ਗੱਲ ਹੈ। ਕਹਿੰਦੇ ਲੰਮਾ ਸਮਾਂ ਸੇਵਾਵਾਂ ਦਿੱਤੀਆਂ ਨੇ, ਪਾਰਟੀ ਲਈ ਕੰਮ ਕੀਤਾ, ਪਰ ਕੁਝ ਲੋਕਾਂ ਦੀ ਹੁਸ਼ਿਆਰੀ ਕਰਕੇ ਇਹਨਾਂ ਦੇ ਨਾਲ ਜਿਹੜੀ ਵਧੀਕੀ ਹੋਈ ਹੈ, ਉਸ ਵਧੀਕੀ ਨੂੰ ਲਾ ਲੈ ਕੇ ਸਿੱਧੇ ਤੌਰ ਤੇ ਜਿਹੜੀ ਕਾਰਵਾਈ ਹੋਣੀ ਸੀ ਉਹ ਨਹੀਂ ਕੀਤੀ ਗਈ। ਹੁਣ ਸਰਕਾਰ ਤੋਂ ਮੰਗ ਕਰ ਰਹੇ ਨੇ, ਸਿਆਸੀ ਕਿੜ ਕੱਢੀ ਗਈ ਹੈ ਇਹ ਆਪਣੇ ਵੱਲੋਂ ਦੱਸ ਰਹੇ ਨੇ, ਇਲਜ਼ਾਮ ਵੱਡੇ ਲਗਾ ਰਹੇ ਨੇ ਕਿ ਹੋ ਸਕਦਾ ਸੀਗਾ ਕਿ ਜੇ ਉਹਨਾਂ ਨੂੰ ਨਾ ਰੋਕਿਆ ਜਾਂਦਾ ਜਿਹੜੇ ਹਮਲਾ ਕਰ ਰਹੇ ਸੀਗੇ ਤਾਂ ਇਹਨਾਂ ਦੀ ਜਾਨ ਵੀ ਜਾ ਸਕਦੀ ਸੀ। ਤਾਂ ਵੱਡੇ ਇਲਜ਼ਾਮ ਆਪਣੇ ਵੱਲੋਂ ਲਗਾ ਰਹੇ ਨੇ। ਫਿਲਹਾਲ ਦੇਖਣਾ ਹੋਵੇਗਾ ਕਿ ਜਿਹੜੀ ਇਹ ਮੰਗ ਕਰ ਰਹੇ ਨੇ ਇਹਦੇ ਵੱਲਾਂ ਪ੍ਰਸ਼ਾਸਨ ਕਦੋਂ ਧਿਆਨ ਦਿੰਦਾ ਤੇ ਸਰਕਾਰ ਕੀ ਇਹਨਾਂ ਦੀ ਆਵਾਜ਼ ਸੁਣ ਕੇ ਕੋਈ ਐਕਸ਼ਨ ਕਰਦੀ ਹੈ ਜਾਂ ਨਹੀਂ ਕਰਦੀ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ ਟਿੱਪਣੀਆਂ ਜ਼ਰੂਰ ਸਾਂਝੇ ਕਰੋ। ਫਿਲਹਾਲ ਇਹ ਤੁਹਾਡੇ ਤੋਂ ਅੱਗੇ ਨਹੀਂ ਸਹਿਯੋਗੀ ਹਰਜਿੰਦਰ ਦੇ ਨਾਲ ਹਰਦੀਪ ਸਿੰਘ ਭੋਗਲ, News Only, ਮੋਹਾਲੀ।